ਮੈਨੂੰ ਪਤਾ ਮੇਰੇ ਬਾਪੂ ਦੀ ਡਿਊਟੀ ਕਿੱਥੇ ਕਿੱਥੇ ਲੱਗਦੀ ਰਹੀ ਹੈ। ਇੱਕ ਵਾਰ ਤਾਂ ਚੂਹੇ ਮਾਰਨ ਤੇ ਲਾਤੀ ਸੀ। ਵੋਟਾਂ ਪਾਉਣੀਆਂ, ਚੱਲ ਮਾਸਟਰ। ਵੋਟਾਂ ਗਿਣਨੀਆਂ, ਚੱਲ ਮਾਸਟਰ। ਰੈਲੀ ਹੈ 15 ਅਗਸਤ ਦੀ, ਚਲੋ ਮਾਸਟਰ। ਆ ਹੁਣ ਜਦੋਂ ਕਰੋਨਾ ਸੀ, ਉੱਥੇ ਬਾਰਡਰਾਂ ਤੇ ਲਾਤੀ ਡਿਊਟੀ ਮਾਸਟਰਾਂ ਦੀ। ਉਹ ਕਰੋਨਾ ਦਾ ਮਾਸਟਰਾਂ ਨਾਲ ਕੀ ਲਿੰਕ ਹੈ ਜੀ? ਸਰਕਾਰੀ ਸਕੂਲਾਂ ਦੇ ਟੀਚਰਾਂ ਟੈਲੈਂਟ 'ਚ ਕੋਈ ਕਮੀ ਨਹੀਂ, ਬਦਨਾਮੀ ਇੰਨੀ ਵੀ ਸਰਕਾਰੀ ਸਕੂਲਾਂ ਟੀਚਰ ਨਹੀਂ ਪੜਾਉਂਦੇ। ਸਰਕਾਰੀ ਸਕੂਲਾਂ ਦੇ ਟੀਚਰਾਂ ਟੈਲੈਂਟ 'ਚ ਕੋਈ ਕਮੀ ਨਹੀਂ, ਬਦਨਾਮੀ ਇੰਨੀ ਵੀ ਸਰਕਾਰੀ ਸਕੂਲਾਂ ਟੀਚਰ ਨਹੀਂ ਪੜਾਉਂਦੇ। ਹੁਣ ਜਦੋਂ ਉੱਥੇ ਨਾ ਫਰਨੀਚਰ ਹੈ ਬੈਠਣ ਨੂੰ, ਨਾ ਬਾਥਰੂਮ ਹੈ, ਅੱਧੇ ਟੀਚਰ ਤਾਂ ਦਲੀਆ ਬਣਾਉਣ ਤੇ ਲੱਗੇ ਹੁੰਦੇ ਨੇ, ਹੈਨਾ? ਤੇ ਕਦੋਂ ਪੜਾਉਣਗੇ ਉਹ? ਅੱਧਿਆਂ ਨੇ ਹਾਈ ਸਕੂਲ 'ਚ ਹਾਜ਼ਰੀ ਲਵਾਉਣੀ ਹੁੰਦੀ ਹੈ, ਰਜਿਸਟਰ ਲਿਆ ਕੇ, ਪਤਾ ਨਹੀਂ ਕੀ ਕੀ ਸਿਸਟਮ ਬਣਾ ਰੱਖੇ ਨੇ। ਸੋ ਇਸ ਕਰਕੇ ਸਾਰਾ ਕੁਝ ਅਸੀਂ ਕਿਸੇ ਹੋਰ ਦੇ ਹਵਾਲੇ ਕਰਕੇ, ਨਾਲੇ ਤਾਂ ਕੰਮ ਮਿਲੂਗਾ। ਅਸੀਂ ਹੁਣ ਹੋਣੀ ਆਪਣੀ ਜਨਗਣਨਾ ਆਪਣੀ ਆਉਣੀ ਆ ਹੁਣ, ਉਹਦੇ ਵਾਸਤੇ ਇਹਨਾਂ ਨੇ ਟੀਚਰ ਮੰਗੇ ਸਾਥੋਂ। ਅਸੀਂ ਇਹਨੂੰ ਕਹਿਤਾ ਵੀ ਟੀਚਰ ਨਹੀਂ ਦੇ ਸਕਦੇ ਅਸੀਂ। ਬਸ ਅਸੀਂ ਤੁਹਾਨੂੰ MA, MSc, MEd ਪੜ੍ਹੇ ਹੋਏ ਮੁੰਡੇ ਕੁੜੀਆਂ ਦੇ ਦਾਂਗੇ, ਉਹਨੂੰ 2 ਮਹੀਨੇ 3 ਮਹੀਨੇ ਟ੍ਰੇਨਿੰਗ ਦੇ ਲਓ, ਉਹ ਤੋਂ ਬਾਅਦ ਉਹਨਾਂ ਤੋਂ ਕਰਾ ਲਓ ਸੈਂਸਸ। ਮੈਂ ਇੰਨੇ ਹਜ਼ਾਰ ਟੀਚਰ ਦੇ ਕੇ ਮੈਂ ਆਪਣੇ ਸਕੂਲਾਂ ਦਾ ਕੀ ਕਰੂੰਗਾ ਜੀ? ਸਕੂਲ ਖਾਲੀ ਹੋ ਜਾਣਗੇ ਜੀ। ਪਹਿਲਾਂ ਜਿਹੜੇ ਜੰਮ ਪਏ ਉਹਨਾਂ ਨੂੰ ਤਾਂ ਗਿਣ ਲਓ, ਜਿਹੜੇ ਬਾਹਰ ਨੇ ਕਹਿੰਦੇ ਉਹ ਗਿਣਨੇ ਨੇ, ਪੜ੍ਹਿਆਂ ਲਿਖਿਆਂ ਦੀ ਗਿਣਤੀ ਕਰ ਲਓ ਪਹਿਲਾਂ। ਸੋ ਇਸ ਕਰਕੇ ਇਹ ਸੋਚ ਹੈ, ਮੈਂ ਖੁਦ ਇੱਕ ਟੀਚਰ ਦਾ ਬੇਟਾ, ਮੈਨੂੰ ਪਤਾ ਮੇਰੇ ਬਾਪੂ ਦੀ ਡਿਊਟੀ ਕਿੱਥੇ ਕਿੱਥੇ ਲੱਗਦੀ ਰਹੀ ਹੈ। ਇੱਕ ਵਾਰ ਤਾਂ ਚੂਹੇ ਮਾਰਨ ਤੇ ਲਾਤੀ ਸੀ। ਆ ਹੁਣ ਜਦੋਂ ਕਰੋਨਾ ਸੀ, ਉੱਥੇ ਬਾਰਡਰਾਂ ਤੇ ਲਾਤੀ ਡਿਊਟੀ ਮਾਸਟਰਾਂ ਦੀ। ਉਹ ਕਰੋਨਾ ਦਾ ਮਾਸਟਰਾਂ ਨਾਲ ਕੀ ਲਿੰਕ ਹੈ ਜੀ? ਵੋਟਾਂ ਪਾਉਣੀਆਂ, ਚੱਲ ਮਾਸਟਰ। ਵੋਟਾਂ ਗਿਣਨੀਆਂ, ਚੱਲ ਮਾਸਟਰ। ਕੋਈ ਕੰਮ ਪੈ ਜੇ ਮਾਸਟਰ ਨੂੰ ਮੂਹਰੇ, ਰੈਲੀ ਹੈ 15 ਅਗਸਤ ਦੀ, ਚਲੋ ਮਾਸਟਰ। ਇਹ ਚੀਜ਼ਾਂ ਬੰਦ ਕਰਨੀਆਂ ਪੈਣੀਆਂ। ਇੱਕ ਦਿਨ ਦੀ ਪੜ੍ਹਾਈ ਬਹੁਤ ਪਿੱਛੇ ਰੱਖ ਦਿੰਦੀ ਹੈ। ਸੋ ਇਸ ਕਰਕੇ ਮਾਪਿਆਂ ਦਾ ਹੁਣ ਵਿਸ਼ਵਾਸ ਬਣਦਾ ਜਾਂਦਾ ਸਰਕਾਰੀ ਸਕੂਲਾਂ 'ਚ।